ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਦੌਰੇ ਦਾ ਇਨਫੋਰਮੇਸ਼ਨ ਆਈ ਹੈ, ਤੇਈ ਤਰੀਕ ਨੂੰ ਪਟਿਆਲੇ ਰੈਲੀ ਕਰਨਗੇ, ਚੌਵੀ ਤਰੀਕ ਨੂੰ ਮਾਨਯੋਗ ਪ੍ਰਧਾਨ ਮੰਤਰੀ ਗੁਰਦਾਸਪੁਰ ਪਹਿਲਾਂ ਤੇ ਉਹਦੇ ਬਾਅਦ ਜਲੰਧਰ ਦੀ ਰੈਲੀ ਦਾ ਪ੍ਰੋਗਰਾਮ ਉਹਨਾਂ ਦਾ ਹੈਗਾ। ਟਾਈਮਿੰਗਸ ਐਗਜ਼ੈਕਟ ਕਿੱਥੇ ਮੈਂ ਜਿਹੜਾ ਦੱਸ ਰਿਹਾ, ਪਟਿਆਲਾ ਅ, ਲੋਕ ਸਭਾ ਕਨਸਟੀਚੁਐਂਸੀ ਦੀ ਗੱਲ ਕਰ ਰਿਹਾ, ਗੁਰਦਾਸਪੁਰ ਲੋਕ ਸਭਾ ਕਨਸਟੀਚੁਐਂਸੀ, ਜਲੰਧਰ ਅ, ਲੋਕ ਸਭਾ, ਕਿੱਥੇ ਪਾਰਟਿਕੂਲਰ ਰੈਲੀ ਹੋਊਗੀ ਉਹ ਅੱਜ ਡਿਸਾਈਡ ਕਰਕੇ ਉਹ ਵੀ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਜਾਊਗਾ। ਸਰ, thank you. ਇਹ ਵੱਡੀਆਂ ਗੱਲਾਂ ਖਹਿਰਾ ਸਾਹਿਬ ਬਾਅਦ 'ਚ ਕਰਿਓ ਜੇ ਕਿਤੇ ਉੱਥੇ ਪਹੁੰਚ ਜਾਂਦੇ ਹੋ ਤਾਂ। ਪਹਿਲੇ ਇੱਥੇ ਵਾਲੀ ਅੱਗ ਨਿਬੇੜੋ ਜਿਹੜੀ ਇੱਥੇ ਬਰਨਾਲੇ ਤੁਹਾਡੇ ਨੱਕ ਦੇ ਹੇਠਾਂ ਲੱਗ ਰਹੀ ਹੈ, ਉਹਦਾ ਕੋਈ ਗੱਲ ਨਹੀਂ ਕਰਦਾ, ਤੁਰ ਜਾਂਦੇ ਉੱਥੇ ਜਾ ਕੇ। ਤੇ ਜੇ ਕੱਲ੍ਹ ਉੱਥੇ ਕੈਨੇਡਾ 'ਚ ਕਿਸੇ ਨੇ ਪਾਸ ਕਰਤਾ ਵੀ ਇੱਥੇ ਆ ਕੇ ਕੀ ਮੰਗਦੇ, ਫਿਰ ਮੈਂ- ਪਹਿਲਾਂ ਰੌਲਾ ਪਿਆ ਖੜਾ ਪੰਜਾਬ ਦਾ। ਪੰਜਾਬ ਦਾ ਤਾਂ ਤੁਸੀਂ ਪੰਜਾਬੀਆਂ ਨੂੰ ਇੱਥੇ ਦੇਖੋ ਸਾਹਿਬ, ਦੋਨੋਂ ਆ ਕਾਂਗਰਸ ਦੀ ਬੜੀ ਛੋਟੀ ਸੋਚ ਹੈ, ਪਰ ਮੈਂ ਪੁੱਛਣਾ ਚਾਹੁੰਦਾ, ਜਦੋਂ ਇੱਥੇ ਝੋਨੇ ਦਾ ਸੀਜ਼ਨ ਆਂਦਾ ਹੈ, ਅੱਧਾ ਕੁ ਪੰਜਾਬ ਇੱਥੇ ਰੇਲਵੇ ਸਟੇਸ਼ਨਾਂ ਤੇ ਖੜਾ ਹੁੰਦਾ ਵੀ ਉੱਥੋਂ ਕੋਈ ਆਊਗੀ ਟ੍ਰੇਨ ਤੇ ਸਾਡੇ ਇੱਥੇ ਕੋਈ ਝੋਨਾ ਲਾਉਣ ਨੂੰ ਮਿਲੂਗਾ। ਸਾਹਿਬ, ਇਸ ਕਿਸਮ ਦੀ ਤੁਸੀਂ ਐਵੇਨਿਊਜ਼ ਇੰਨੇ ਕ੍ਰੀਏਟ ਕਰੋ ਸਾਹਿਬ, ਇੰਡਸਟਰੀ ਲੱਗੇ, ਸਾਰਿਆਂ ਨੂੰ ਮਿਲੂਗਾ। ਠੀਕ ਹੈ, ਤੁਸੀਂ ਗੱਲ ਕਰੋ, ਪੰਜਾਬੀ ਹੱਕਾਂ ਦੀ ਗੱਲ ਕਰੋ, ਪਰ ਆਹ ਤਾਂ ਕੋਈ ਨਹੀਂ ਵੀ ਤੁਸੀਂ ਦੂਜਿਆਂ ਨੂੰ ਮਾੜਾ ਕਹਿਣ ਲੱਗ ਜਾਓ। ਸੋ I think ਪਹਿਲੀ ਜ਼ਿੰਮੇਵਾਰੀ, ਖਹਿਰਾ ਸਾਹਿਬ ਬੜੇ ਜ਼ਿੰਮੇਵਾਰ ਆਦਮੀ ਹੈ, ਜਾ ਕੇ ਪਹਿਲਾਂ ਉੱਥੇ ਬਰਨਾਲਾ ਸੰਭਾਲੋ। ਆ ਬਰਨਾਲੇ ਵਾਲੀ ਕਹਿੰਦਾ ਨੱਚਾਂ ਮੈਂ ਲੁਧਿਆਣੇ ਤੇ ਮੇਰੀ ਧਮਕ ਜਲੰਧਰ ਪੈਂਦੀ ਆ, ਪੂਰੇ ਪੰਜਾਬ 'ਚ ਅੱਗ ਲੱਗ ਸਕਦੀ ਹੈ ਸਾਹਿਬ। ਇਹਨੂੰ ਬੰਦ ਕਰਾਣ, ਸਾਨੂੰ ਉਲਾਮਾ ਦੇਣਾ ਦੇ ਲੈਣ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।